ਦੇਖੋ ਜੀ, ਅਸੀਂ ਲਿਵਾਸਾ ਹਸਪੀਟਲ ਅੰਮ੍ਰਿਤਸਰ ਤੋਂ, ਅ, ਮੇਰਾ ਨਾਮ ਹਰਦੀਪ ਹੈ ਔਰ ਅਸੀਂ ਬੀ ਐਲ ਜਿਹੜੇ ਮੀਨਾ ਜੀ ਚੀਫ ਮੈਨੇਜਰ ਹੈਗੇ ਆ ਐਸ ਬੀ I ਦੇ, ਉਹਨਾਂ ਦੇ ਸੰਯੋਗ ਨਾਲ, ਪਲੱਸ ਨਾਲ ਕਮਲ ਅਗਰਵਾਲ ਜੀ ਆ, ਉਹਨਾਂ ਦੇ ਸੰਯੋਗ ਨਾਲ, ਇੱਥੇ ਮਾਰਕੀਟਿੰਗ ਹੈੱਡ ਹੈਗੇ ਨੇ, ਉਹਨਾਂ ਦੇ ਸੰਯੋਗ ਨਾਲ ਅਸੀਂ ਇੱਥੇ ਕੈਂਪ ਅਰੇਂਜ ਕੀਤਾ ਹੈ, ਜਿਹਦੇ ਅੰਦਰ ਸਾਡੇ ਕੋਲ ਕਾਫੀ ਬੀ ਪੀ ਸ਼ੂਗਰ ਦੇ ਮਰੀਜ਼ ਆ ਰਹੇ ਨੇ, ਜੋ ਕਿ ਉਹਨਾਂ ਨੂੰ ਅਸੀਂ ਕੰਪਲੀਮੈਂਟਰੀ ਫ੍ਰੀ ਆਫ ਕਾਸਟ ਦਵਾਈਆਂ ਵੀ ਦੇ ਰਹੇ ਹਾਂ, ਉਹਨਾਂ ਦਾ ਚੈੱਕਅਪ ਵੀ ਕਰ ਰਹੇ ਹਾਂ, ਸ਼ੂਗਰ ਵਗੈਰਾ ਵੀ, ਸਾਰੀਆਂ ਚੀਜ਼ਾਂ ਅਸੀਂ ਫ੍ਰੀ ਆਫ ਕਾਸਟ ਦੇ ਰਹੇ ਹਾਂ।
ਤਾਂ ਸਰ, ਕੁਛ ਜਿਹੜੇ ਤੁਸੀਂ ਟੈਸਟ ਵਗੈਰਾ ਵੀ ਲਿਖ ਰਹੇ ਹੋ ਇਹਨਾਂ ਨੂੰ?
ਜਿਹੜੇ ਟੈਸਟ ਲਿਖ ਰਹੇ ਆ ਉਹਨਾਂ ਨੂੰ ਆਲਰੇਡੀ ਜਿਹੜੇ ਬਹੁਤ ਜ਼ਿਆਦਾ ਪੇਸ਼ੈਂਟ ਬਿਮਾਰ ਨੇ, ਜਿਨ੍ਹਾਂ ਦੇ ਅਸੀਂ ਚੈੱਕ ਕਰ ਰਹੇ ਹਾਂ ਕਿ ਉਹਨਾਂ ਨੇ ਕਦੀ ਕੋਈ ਅ, ਆਪਣਾ ਚੈੱਕਅਪ ਨਹੀਂ ਕਰਵਾਇਆ, ਪ੍ਰੀਵੈਂਟਿਵ ਹੈਲਥ ਚੈੱਕਅਪ ਨਹੀਂ ਕਰਵਾਇਆ, ਜਿਨ੍ਹਾਂ ਦੀ ਬਿਮਾਰੀ ਦੇ ਹਿਸਾਬ ਨਾਲ ਅਸੀਂ ਟੈਸਟ ਲਿਖ ਰਹੇ ਹਾਂ, ਉਹ ਸਿਵਲ ਹਸਪੀਟਲ 'ਚ ਭੇਜਦੇ ਹਾਂ ਫ੍ਰੀ ਆਫ ਕਾਸਟ, ਉੱਥੇ ਵੀ ਟੈਸਟ ਅਵੇਲੇਬਲ ਨੇ।
ਤਾਂ ਸਰ, ਜਿਹੜੇ ਟੈਸਟ ਸਿਵਲ ਹਸਪੀਟਲ ਤੋਂ ਨਹੀਂ ਹੋ ਸਕਦੇ, ਜਿਹੜੇ ਪ੍ਰਾਈਵੇਟ ਹੁੰਦੇ ਆ, ਤਾਂ ਉਹਨਾਂ ਦੇ ਵਿੱਚ ਵੀ ਤੁਹਾਡੇ ਹਸਪੀਟਲ ਵੱਲੋਂ ਕੋਈ ਹੈਲਪ ਕੀਤੀ ਜਾਏਗੀ ਇਹਨਾਂ ਨੂੰ?
ਹੂੰ। ਦੇਖੋ, ਅ, ਸਾਡਾ ਹਸਪੀਟਲ ਅਜਨਾਲੇ ਤੋਂ ਕਾਫੀ ਦੂਰ ਆ। ਅਗਰ ਜੇ ਕੋਈ ਬੰਦਾ ਸਾਡੇ ਹਸਪੀਟਲ 'ਚ ਆ ਕੇ ਈ ਸੀ ਜੀ, ਈਕੋ ਵਗੈਰਾ ਕੰਪਲੀਮੈਂਟਰੀ ਕਰਵਾ ਸਕਦਾ ਹੈ, ਉਸ ਅਸੀਂ ਟੈਸਟ ਫ੍ਰੀ ਆਫ ਕਾਸਟ ਦੇ ਰਹੇ ਹਾਂ। ਜਿਹੜੇ ਕੇਸਿਸ ਸਾਡੇ ਕੋਲ ਹੁਣੇ ਆਇਆ ਸੀ, ਬਾਈਪਾਸ ਸਰਜਰੀ ਹੋਈ ਸਾਡੇ ਹਸਪੀਟਲ ਦੇ ਵਿੱਚ ਆਲਰੇਡੀ, ਤੇ ਉਹਨਾਂ ਨੇ ਆਪਣਾ ਕਦੀ ਚੈੱਕਅਪ ਨਹੀਂ ਦੁਬਾਰਾ ਕਰਾਇਆ। ਉਹਨਾਂ ਦਾ ਅ, ਸਾਹ ਕਾਫੀ ਫੁੱਲ ਰਿਹਾ ਸੀ। ਉਹਨਾਂ ਨੂੰ ਰਿਪੀਟ ਅਸੀਂ ਬੋਲਿਆ ਕਿ ਤੁਹਾਡਾ E C G and echo complimentary ਹੋਏਗੀ। ਡਾਕਟਰ ਕੇ ਸੁਦਨ ਸਾਡੇ ਉੱਥੋਂ ਦੇ ਚੀਫ ਸਰਜਨ ਹੈਗੇ ਨੇ, ਜਿਹੜੇ ਕਿ ਉੱਥੇ ਉਹਨਾਂ ਦਾ ਚੈੱਕਅਪ ਫ੍ਰੀ ਆਫ ਕਾਸਟ ਕਰਨਗੇ।
ਤਾਂ ਸਰ, ਇਹ ਜਿਹੜੇ ਤੁਹਾਡੇ ਕੈਂਪ ਹੈਗੇ ਆ, ਹੋਰ ਕਿੱਥੇ ਕਿੱਥੇ ਲਗਾਏ ਜਾ ਰਹੇ?
ਦੇਖੋ, ਅਸੀਂ ਰੈਂਡਮਲੀ ਇਹ ਕੈਂਪ ਅਸੀਂ ਹਮੇਸ਼ਾ ਨੀਅਰ ਬਾਈ ਏਰੀਆਜ਼ ਲਗਾਉਂਦੇ ਰਹਿੰਦੇ ਹਾਂ, ਜਿਸ ਤਰ੍ਹਾਂ ajnala ਹੋ ਗਿਆ ਏਰੀਆ, ਅੰਮ੍ਰਿਤਸਰ ਏਰੀਆ ਹੋ ਗਿਆ, ਫਤਿਹਗੜ੍ਹ ਚੂੜੀਆਂ ਹੋ ਗਿਆ। ਅਸੀਂ ਕਾਫੀ ਕਲੱਬਸ ਦੇ ਨਾਲ ਵੀ ਇਹ ਟਾਈ ਅਪ ਕਰਕੇ ਰੈਂਡਮਲੀ ਹਰ ਦਿਨ ਸਾਡਾ ਇੱਕ ਕੈਂਪ ਹੁੰਦਾ ਹੈ। ਸਾਰੀ ਟੀਮ ਦੇ ਨਾਲ ਅਸੀਂ ਇਹ ਕੈਂਪ ਅਰੇਂਜ ਕਰਦੇ ਰਹਿੰਦੇ ਹਾਂ, ਜਿਹਦੇ ਸਾਡੀ ਸੁਵਿਧਾ ਜਿਹੜੀ ਆ ਫ੍ਰੀ ਆਫ ਕਾਸਟ, ਤੁਸੀਂ ਕਦੀ ਵੀ ਲੈ ਸਕਦੇ ਹੋ। ਕਿਸੇ ਵੀ ਜਗ੍ਹਾ ਤੇ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਕਿ ਕੈਂਪ ਕਿੱਥੇ ਲੱਗਾ, ਤੁਸੀਂ ਉਹ ਫੈਸਿਲਿਟੀ ਲੈ ਸਕਦੇ ਹੋ, ਜਿਹਦੇ ਵਿੱਚ ਅਸੀਂ ਫ੍ਰੀ ਆਫ ਓਪੀਡੀ ਕਰ ਰਹੇ ਹਾਂ, ਮੈਡੀਸਨਸ ਵਗੈਰਾ ਵੀ ਦੇ ਰਹੇ ਹਾਂ। ਪਲੱਸ ਨਾਲ ਬੀ ਐਲ ਮਿਸ਼ਰਾ ਜੀ ਦੇ ਸੰਯੋਗ ਦੇ ਨਾਲ ਇਹਨਾਂ ਨੇ ਕਾਫੀ ਸਾਨੂੰ ਸਹਿਯੋਗ ਕੀਤਾ, ਜਿਹੜੇ ਇੱਥੋਂ ਦੇ ਵਿਸਨਿਟੀ ਦੇ ਏਰੀਆ ਦੇ ਲੋਕ ਨੇ, ਜਿਨ੍ਹਾਂ ਨੂੰ ਇੱਕ ਸਰਵਿਸਿਜ਼ ਦੇਣ ਵਾਸਤੇ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਉਹ ਫ੍ਰੀ ਆਫ ਕਾਸਟ ਅਸੀਂ ਉਹਨਾਂ ਨੂੰ ਸ਼ੂਗਰ, ਬੀਪੀ ਪਲੱਸ ਨਾਲ ਮੈਡੀਕਲ ਟੈਸਟ ਦੀ ਫੈਸਿਲਿਟੀ ਦੇ ਰਹੇ ਹਾਂ ਆਪਣੇ ਹਸਪੀਟਲ ਦੇ ਵਿੱਚ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.